ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਨਗਰਾਂ ਦੇ ਵਿੱਚ ਪੰਚਾਇਤਾਂ ਦੇ ਜਿਹੜੇ ਕੰਮ ਸ਼ੁਰੂ ਹੋ ਚੁੱਕੇ ਆ, ਨਵੀਂ ਪੰਚਾਇਤ ਬਣਨ ਦੇ ਲਈ ਇਕੱਠ ਹੋਣੇ ਸ਼ੁਰੂ ਹੋ ਗਏ ਆ। ਪਿੰਡਾਂ ਵਿੱਚ ਸਰਪੰਚੀ ਨੂੰ ਲੈ ਕੇ, ਪੰਚੀ ਨੂੰ ਲੈ ਕੇ ਇਕੱਠ ਹੋਣੇ ਸ਼ੁਰੂ ਹੋ ਜਾ ਰਹੇ ਆ। ਪਰ ਕੀ ਦੇਖਦੇ ਆ, ਲੰਬੇ ਸਮੇਂ ਤੋਂ ਅਸੀਂ ਮਿੱਠੀਆਂ ਗੋਲੀਆਂ ਸਾਨੂੰ ਦੇ ਦਿੱਤੀਆਂ ਜਾਂਦੀਆਂ, ਪਿੰਡਾਂ ਦੇ ਵਿਕਾਸ ਉੱਥੇ ਦੇ ਉੱਥੇ ਰਹਿ ਜਾਂਦੇ ਆ। ਸਰਪੰਚ ਕੋਈ ਹੋਰ ਬਣਦਾ, ਸਰਪੰਚ ਕੋਈ ਹੋਰ ਕਰ ਜਾਂਦਾ, ਪਰ ਕੰਮ ਕੋਈ ਨਹੀਂ ਸਿਰੇ ਲੱਗਦੇ, ਆਪਦੀਆਂ ਲਿਹਾਜ਼ਾਂ ਪੂਰੀਆਂ ਜਾਂਦੀਆਂ। ਕੀ ਅਸੀਂ ਟੈਕਸ ਨਹੀਂ ਭਰਦੇ? ਸਰਕਾਰ ਨੂੰ ਸਾਡੇ ਇੱਕ ਇੱਕ ਚੀਜ਼ ਦਾ ਟੈਕਸ ਜਾਂਦਾ। ਕੀ ਮੋਬਾਈਲ ਖਰਚੇ ਤੋਂ ਲੈ ਕੇ ਸੀਖਾਂ ਡੱਬੀ ਤੱਕ ਟੈਕਸ ਜਾਂਦਾ। ਕੀ ਸਾਨੂੰ ਬਣਦੇ ਹੱਕ ਨਹੀਂ ਦਿੱਤੇ ਜਾ ਸਕਦੇ? ਇਹ ਇੱਕੋ ਇੱਕ ਕਾਰਨ ਆ ਕਿ ਅਸੀਂ ਜਾਗਰਤ ਹੋਣ ਦੀ ਲੋੜ ਆ। ਸਾਨੂੰ ਜਾਗਰਤ ਤਾਂ ਹੋ ਸਕਦੇ ਆ ਜੇ ਇੱਕ ਚੰਗਾ ਇਨਸਾਨ ਚੁਣ ਕੇ ਆਪਣੇ ਵਾਰਡਾਂ ਦੇ ਵਿੱਚੋਂ ਪੰਚਾਇਤ ਦੇ ਵਿੱਚ ਭੇਜਿਆ ਜਾਵੇ, ਤਾਂ ਜੋ ਕੋਈ ਵੀ ਸਰਕਾਰ ਵੱਲੋਂ ਕੋਈ ਸਾਡੇ ਪਿੰਡ ਵਾਸਤੇ, ਸਾਡੇ ਵਾਰਡ ਵਾਸਤੇ, ਸਾਡੇ ਨਗਰ ਵਾਸਤੇ ਸਹੂਲਤ ਆਉਂਦੀ ਆ, ਉਹ ਸਾਡੇ ਤੱਕ ਪਹੁੰਚਦੀ ਕਰ ਸਕੇ। ਜੇਕਰ ਕੋਈ ਪੰਚਾਇਤ ਮੈਂਬਰ ਆਪਣਾ ਜਾਊਗਾ ਤਾਂ ਆਪਾਂ ਨੂੰ ਅੰਦਰਲੀ ਗੱਲ ਦੱਸ ਸਕਦਾ, ਪਰ ਜੇਕਰ ਹੋਰ ਏਰੀਆ ਵਿੱਚੋਂ ਮੈਂਬਰ ਬਣਦੇ, ਆਪਾਂ ਪਿੱਛੇ ਰਹਿੰਦੇ ਆ ਵੀ ਚੱਲ ਆਪਾਂ ਕੀ ਲੈਣਾ। ਅਸੀਂ ਕਰਦੇ ਕਰਦੇ ਸੱਤਰ ਪਝੱਤਰ ਸਾਲ ਲੰਘਾਤੇ ਆ, ਪਰ ਕਿਸੇ ਦਾ ਕਿਸੇ ਨੇ ਕੁਛ ਨਹੀਂ ਲੈਣਾ ਹੁੰਦਾ। ਸਾਨੂੰ ਮੂਹਰੇ ਲੱਗਣ ਦੀ ਲੋੜ ਆ। ਜਿਵੇਂ ਕਿ ਆਪ ਸਾਨੂੰ ਪਤਾ, ਪਿੰਡ ਰਾਊਕੇ ਕਲਾਂ ਦੀ ਜਿਹੜੀ ਸਰਪੰਚੀ ਦਾ ਜਿਹੜਾ ਅਖਾੜਾ ਭਖ ਚੁੱਕਿਆ, ਬਿਗਲ ਵੱਜ ਚੁੱਕਿਆ। ਅੱਡੋ ਅੱਡ ਵਾਰਡਾਂ ਦੇ ਵਿੱਚੋਂ ਮੈਂਬਰ ਔਰ ਸਰਪੰਚ ਖੜੇ ਹੋਣ ਜਾ ਰਹੇ ਆ। ਜਿਵੇਂ ਜਿਵੇਂ ਅਪਡੇਟ ਸਾਨੂੰ ਮਿਲਦੀ ਆ ਸਰਪੰਚਾਂ ਦੀ ਜਾਂ ਪੰਚਾਂ ਦੀ, ਅਸੀਂ ਡੇਲੀ ਰਾਊਕੇ ਨਿਊਜ਼ ਵੱਲੋਂ ਤੁਹਾਨੂੰ ਸਾਰੀ ਖਬਰ ਦੇਣ ਜਾ ਰਹੇ ਹਾਂ। ਇੱਕ ਇੱਕ ਅਪਡੇਟ ਦੇਵਾਂਗੇ, ਕਿਹੜੇ ਵਾਰਡ ਵਿੱਚੋਂ ਕਿਹੜਾ ਮੈਂਬਰ ਖੜਿਆ, ਕਿਹੜਾ ਮੈਂਬਰ ਬੈਠ ਗਿਆ, ਕਿੱਥੇ ਸਰਬਸੰਮਤੀ ਹੋਈ ਆ, ਇਹ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ। ਸੋ ਜੇ ਮੈਂ ਗੱਲ ਕਰਾਂ ਸੱਤ ਨੰਬਰ ਵਾਰਡ ਪੱਤੀ ਭੋਜੂ ਕੀ, ਜੋ ਕਿ ਮਾਨੂਕਲ ਏਰੀਆ, ਇਧਰ ਬਾਬਾ ਚੱਕੀ ਵਾਲਾ, ਹੋਰ ਵੀ ਜਿੰਨਾ ਏਰੀਆ ਤੁਸੀਂ ਜਾਣਦੇ ਆ, ਸੱਤ ਨੰਬਰ ਵਾਰਡ ਗੁਰਦੁਆਰਾ ਜੰਡ ਸਾਹਿਬ ਤੱਕ ਹੀ ਕੁਛ ਘਰ ਹੈਗੇ ਆ। ਸੋ ਉਸ ਵਾਰਡ ਦੇ ਵਿੱਚੋਂ ਸਾਡਾ ਬਹੁਤ ਹੀ ਪਿਆਰਾ ਵੀਰ ਸਾਬਕਾ ਫੌਜੀ, ਜਿਹਨੇ ਦੇਸ਼ ਦੀ ਵੀ ਸੇਵਾ ਕੀਤੀ ਆ, ਹੁਣ ਆਪਣੇ ਨਗਰ ਰਿਟਾਇਰਮੈਂਟ ਲੈ ਕੇ ਪਹੁੰਚੇ ਆ। ਸੋ ਉਹਨਾਂ ਨੂੰ ਪੂਰੇ ਵਾਰਡ ਦਾ ਇਕੱਠ ਕੀਤਾ ਗਿਆ, ਅਨਾਉਂਸਮੈਂਟ ਕੀਤੀ ਗਈ। ਸੋ ਉਹਨਾਂ ਨੂੰ ਆਪਾਂ ਜਿਹੜਾ ਇਹ ਇਹ ਦਿੱਤਾ ਹੈਗਾ ਕਿ ਤੁਸੀਂ ਮੈਂਬਰੀ ਦੀ ਚੋਣ ਲੜੋ, ਪਰ ਸਰਬਸੰਮਤੀ ਹੋ ਚੁੱਕੀ ਸੀ, ਪਰ ਕੁਝ ਕਾਰਨਾਂ ਕਰਕੇ ਆਪਾਂ ਨੂੰ ਚੋਣ ਲੜਨੀ ਪੈਣੀ ਆ, ਕਿਉਂਕਿ ਹੋਰ ਵੀ ਇੱਕ ਦੋ ਮੈਂਬਰ ਖੜੇ ਹੋਏ ਆ। ਸੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਹੱਕ ਬਣਦਾ, ਉਹਨਾਂ ਦਾ ਰਾਈਟ ਆ, ਉਹ ਵੀ ਖੜ ਸਕਦੇ ਆ। ਸੋ ਆਪਾਂ ਸੁਰਜੀਤ ਸਿੰਘ ਸਪੁੱਤਰ ਸਵਰਗਵਾਸੀ ਸਰਦਾਰ ਮੇਜਰ ਸਿੰਘ, ਜੋ ਮੋਹਰੀਕੇ ਪਰਿਵਾਰ ਚੋਂ ਆ, ਉਹਨੂੰ ਆਪਾਂ ਇਸ ਚੋਣ ਨਿਸ਼ਾਨ ਦੇ ਕੇ ਆਪਾਂ ਉਤਾਰਨਾ ਚੋਣ ਦੇ ਵਿੱਚ। ਸੋ ਆਪਣੇ ਜਿੰਨੇ ਵਾਰਡ ਦੇ ਮੈਂਬਰ ਆ, ਜੇ ਤੁਹਾਨੂੰ ਲੱਗਦਾ ਕਿ ਇਹ ਇਨਸਾਨ ਆਪਣੀਆਂ ਜਿਹੜੀਆਂ ਉਮੀਦਾਂ ਤੇ ਖਰਾ ਉਤਰ ਸਕਦਾ, ਤਾਂ ਆਪਾਂ ਇਸ ਇਨਸਾਨ ਦੀ ਮਦਦ ਕਰਕੇ ਇਹਨੂੰ ਆਪਾਂ ਕਾਮਯਾਬ ਕਰੀਏ, ਪੰਚੀ ਦੇ ਇਲੈਕਸ਼ਨ ਦੇ ਵਿੱਚ ਇਹਨੂੰ ਆਪਾਂ ਜੇਤੂ ਕਰੀਏ, ਤਾਂ ਜੋ ਆਪਣੇ ਬਣਦੇ ਹੱਕ ਇਸ ਦੇ ਰਾਹੀਂ ਪੂਰੇ ਕਰ ਸਕੀਏ। ਸਾਡੇ ਸੁਪਨੇ ਜੋ ਅਧੂਰੇ ਆ ਸਾਰੀ ਪੱਤੀ ਨੂੰ ਲੈ ਕੇ, ਕਿਤੇ ਪਾਣੀ ਖੜਾ, ਕਿਤੇ ਸੀਵਰੇਜ ਦਾ ਜਿਹੜਾ ਸੀਲ ਲੱਗ ਜਾਂਦਾ, ਕੋਈ ਕੰਮ ਨਹੀਂ ਹੋ ਰਹੇ। ਸਰਪੰਚ ਆਉਂਦੇ ਆ, ਮਿੱਠੀਆਂ ਗੋਲੀਆਂ ਦੇ ਕੇ ਚਲੇ ਜਾਂਦੇ ਆ, ਪਰ ਜਦੋਂ ਕੰਮ ਕਰਨਾ ਸਾਰਾ ਮੂੰਹ ਨਹੀਂ ਦਿਖਾਉਂਦੇ। ਮੈਂ ਡੇਲੀ ਰਾਊਕੇ ਨਿਊਜ਼ 'ਚ ਪਿਛਲੇ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ।
ਮੇਰੀ ਸੰਸਥਾ ਨੂੰ ਕਿਸੇ ਪੰਚਾਇਤ ਦਾ ਕੋਈ ਸਹਿਯੋਗ ਨਹੀਂ। ਮੈਂ ਪੰਜ ਘਰ ਬਣਾਏ, ਹੋਰ ਵੀ ਪਰਿਵਾਰਾਂ ਦੀ ਹੈਲਪ ਕੀਤੀ ਆ, ਰਾਸ਼ਨ ਦੇ ਰਹੇ ਆ, ਵਿਆਹ ਕਰ ਰਹੇ ਆ, ਪਰ ਕਿਸੇ ਪੰਚਾਇਤ ਨੇ ਇੱਕ ਵੀ ਮਦਦ ਨਹੀਂ ਦਿੱਤੀ। ਜੇ ਦਿੱਤੀ ਆ ਤਾਂ ਮੈਨੂੰ ਆ ਕੇ ਕਹਿ ਦੇਣ। ਇਹ ਸਾਰੇ ਤੁਹਾਡੇ ਸਹਿਯੋਗ ਦੇ ਨਾਲ, ਐਨ ਆਰ I ਪਰਿਵਾਰਾਂ ਦੇ ਸਹਿਯੋਗ ਨਾਲ ਕੰਮ ਹੋਏ ਆ। ਤੇ ਆਪਾਂ ਹੁਣ ਕੀ ਚੰਗੀ ਪੰਚਾਇਤ ਚੁਣੀਏ, ਚੰਗਾ ਇਨਸਾਨ ਚੁਣੀਏ, ਤਾਂ ਜੋ ਆਪਣੇ ਕੰਮ ਹੋ ਸਕਣ, ਕਿਉਂਕਿ ਲੋੜਵੰਦ ਪਰਿਵਾਰਾਂ ਲਈ ਮਦਦ ਪਹੁੰਚਣੀ ਬਹੁਤ ਜ਼ਰੂਰੀ ਆ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਸਾਡੇ ਵੀ ਸਰਜੀਤ ਸਿੰਘ ਨੂੰ ਆਪਾਂ ਜਿਹੜਾ ਥਾਪੜਾ ਦਿੱਤਾ ਏ, ਸਰਜੀਤ ਸਿੰਘ ਫੌਜੀ ਮੋਰੀਕੇ ਪਰਿਵਾਰ ਚੋਂ, ਇਹਦਾ ਆਪਾਂ ਸਾਥ ਦੇਣਾ, ਡਟ ਕੇ ਸਾਥ ਦੇਣਾ, ਤਾਂ ਜੋ ਆਪਣੀ ਪੰਚਾਇਤ ਇੱਕ ਚੰਗੀ ਪੰਚਾਇਤ ਬਣ ਸਕੇ। ਮੈਂ ਸਾਰੇ ਵਾਰਡਾਂ ਦੇ ਮੈਂਬਰ ਨੂੰ ਬੇਨਤੀ ਕਰਦਾ, ਆਪਦਾ ਆਪਦਾ ਚੰਗਾ ਉਮੀਦਵਾਰ ਚੁਣ ਕੇ ਇਸ ਪੰਚਾਇਤ ਵਿੱਚ ਭੇਜਿਆ ਜਾਵੇ, ਤਾਂ ਜੋ ਪਿੰਡ ਦੇ ਕੰਮ ਹੋ ਸਕਣ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਪੂਰੇ ਭਰਾ ਸਾਡੇ ਨਾਲ ਆ, ਚਿਹਰੇ ਆਪ ਜਾਣੀ ਜਾਣਾ, ਕਿਉਂਕਿ ਇੱਕ ਇੱਕ ਦਾ ਨਾਮ ਲੈਣ ਲੱਗੇ ਬਹੁਤ ਸਮਾਂ ਲੱਗ ਜਾਣਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।